ਲੋਕਾਂ ਨੇ ਫਤਵਾ ਤੁਹਾਨੂੰ ਦਿੱਤਾ ਨਹੀਂ, ਹਾਰਾ ਤੁਹਾਨੂੰ ਦਿੱਤਾ, ਤੇ ਤੁਸੀਂ ਸਾਰਾ ਠੀਕਰਾ ਭੰਨ ਰਹੇ ਹੋ ਸਰਕਾਰ ਦੇ ਉੱਤੇ।
ਤਿੰਨਾਂ ਹੀ ਬਕਸਿਆਂ ਤੇ, ਦੋ ਬਕਸੇ ਤੀੜੇ ਦੇ, ਇੱਕ ਤੋਗਾਂ ਦਾ, ਇੱਕ ਮਸਤਗੜ੍ਹ ਦਾ, ਚਾਰੇ ਬਕਸਿਆਂ ਤੇ ਨਾ ਕੋਈ ਸੀਲ ਤੀ।
ਜੇ ਹੇਰਾ ਫੇਰੀ ਹੋਈ ਤੇ ਤੁਸੀਂ ਚੁੱਪ ਕਰਕੇ ਬਾਹਰ ਹੀ ਆ ਗਏ ਫਿਰ?
ਚੁੱਪ ਹੋ ਕੇ ਬਾਹਰ ਨਹੀਂ ਆਏ ਜੀ। ਜਦੋਂ ਐਸਐਸਪੀ ਸਾਹਿਬ ਮੋਹਾਲੀ ਉੱਥੇ ਆਏ ਹੈ, ਉਸ ਤੋਂ ਬਾਅਦ ਇਹ ਤਾਂ ਗੜਬੜ ਹੋਈ ਹੈ।
ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਮੈਨੂੰ ਕਾਹਦੀਆਂ ਵੋਟਾਂ ਪੈਣੀਆਂ ਸੀ ਜੀ?
ਨਹੀਂ ਕੋਈ।
ਕਿਉਂਕਿ ਮਹਾਰਾਜ ਜਦੋਂ ਉੱਥੇ, ਨਹੀਂ ਨਹੀਂ, ਮੈਂ ਚੌਥੇ ਨੰਬਰ ਤੇ ਰਹਿ ਗਿਆ ਜੀ।
ਕਿੰਨੀਆਂ ਪਈਆਂ, ਮੈਂ ਉਹ ਪੁੱਛ ਰਿਹਾ ਤੁਹਾਨੂੰ।
277 ਵੋਟ ਪਈ ਹੈ ਜੀ ਮੈਨੂੰ।
ਜਿਹੜਾ ਉਹ ਉਮੀਦਵਾਰ ਜਿੱਤਿਆ, ਉਹ 1300 ਵੋਟ ਦੇ ਕਰੀਬ ਜਿੱਤਿਆ, ਤੁਹਾਨੂੰ 279 ਵੀ ਤੁਹਾਡਾ ਮੈਚ ਹੋ ਰਿਹਾ।
ਮਹਾਰਾਜ, ਬਿਲਕੁਲ ਨਹੀਂ ਹੋ ਰਿਹਾ।
ਇੱਕ ਅੱਧੀ ਵੋਟ, 100 ਵੋਟ ਤਾਂ ਹੇਰਾ ਫੇਰੀ ਹੋ ਸਕਦੀ ਹੈ, ਪਰ 1000 ਵੋਟ ਦੀ ਕਿੱਥੇ ਹੁੰਦੀ ਹੈ?
ਬਿਲਕੁਲ, ਮੈਂ ਉਹੀ ਤਾਂ ਕਹਿ ਰਿਹਾ ਜੀ।
ਤੁਹਾਡੀ ਜ਼ੋਨ ਤੇ ਹੇਰਾ ਫੇਰੀ ਹੋਈ ਹੈ, ਬਾਕੀ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਸਾਰਾ ਕੁਝ ਕਾਂਗਰਸ ਜਿੱਤੀ ਹੈ, ਫਿਰ ਹੇਰਾ ਫੇਰੀ ਕਰਨੀ ਤਾਂ ਉੱਥੇ ਵੀ ਹੁੰਦੀ।
ਬਿਲਕੁਲ ਬਿਲਕੁਲ। ਮਹਾਰਾਜ, ਸਾਰੀ ਪਲਾਨਿੰਗ ਦੁਪਹਿਰ ਤੋਂ ਬਾਅਦ ਹੋਈ ਹੈ ਜੀ।
ਇਹ ਨਾ ਹੋਏ ਲੋਕ ਖਾ ਪੀ ਕੇ ਤੁਹਾਡਾ ਤੇ ਬਾਕੀ ਵੋਟ ਕਿਤੇ ਹੋਰੇ ਪਾਤੀ ਹੋਏ।
ਨਹੀਂ ਨਹੀਂ, ਮੇਰੇ ਕੋਲ ਖਾਣੇ ਪਿਲਾਣੇ ਨੂੰ ਕੁਛ ਨਹੀਂ ਹੈਗਾ ਜੀ। ਮੈਂ ਕਿਹੜੇ ਕੋਈ ਬਹੁਤ ਬੜਾ ਕਿਤੇ ਕੋਈ ਰਜਵਾੜਾ ਏ ਕਿ ਮੈਂ ਪੈਸੇ ਵੰਡਣੇ ਸ਼ਰਾਬ ਬਣ।
ਪਾਰਟੀ ਤਾਂ ਤੁਹਾਡੀ ਬਹੁਤ ਵੱਡੀ ਸੀ ਬੀਜੇਪੀ, ਛੋਟੀ ਮੋਟੀ ਪਾਰਟੀ ਥੋੜ੍ਹੀ ਹੈ।
ਬਿਲਕੁਲ।
ਬੀਜੇਪੀ ਨੇ ਤੁਹਾਡਾ ਸਾਥ ਨਹੀਂ ਦਿੱਤਾ,
ਨਹੀਂ, ਇੱਦਾਂ ਕਿੱਦਾਂ ਜੀ? ਜੇ ਟਿਕਟ ਦੇ ਤੀ।
ਕੋਈ ਉਮੀਦਵਾਰ ਤੁਹਾਡਾ ਪ੍ਰਚਾਰ ਕਰਨ ਦਾ ਦਿਖਿਆ ਨਹੀਂ। ਕਿੰਨੀਆਂ ਕੁ ਵੋਟਾਂ ਪਈਆਂ ਤੁਹਾਨੂੰ?
ਆਪਾਂ ਨੂੰ 946 ਵੋਟ ਪਈ ਹੈ ਜੀ।
ਉਹ ਤਾਂ ਕਾਫੀ ਲੈ ਗਏ, ਬੀਜੇਪੀ ਨਾਲੋਂ ਜ਼ਿਆਦਾ ਲੈ ਗਏ।
ਹਾਂਜੀ ਹਾਂਜੀ ਹਾਂਜੀ।
ਫਿਰ ਇਕੱਠੇ ਹੀ ਲੜ ਲੈਂਦੇ ਮਿਲ ਕੇ ਤੁਸੀਂ ਦੋਨੋਂ ਜਣੇ। ਕਈ ਲੋਕਾਂ ਦਾ ਇਹ ਕਹਿਣਾ ਸੀ ਕਿ ਆਗੂ ਦੀ ਫੋਟੋ ਲਾ ਕੇ ਬੈਠੇ ਸੀ ਪੋਸਟਰ ਦੇ ਉੱਤੇ, ਕਿ ਉਹਨੂੰ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਕਿ ਇਹਦੇ ਤਾਂ ਪਹਿਲਾਂ ਹੀ ਕਾਫੀ ਰੌਲਾ ਚੱਲਦਾ।
ਨਹੀਂ ਜੀ ਨਹੀਂ, ਮੈਂ ਸੰਗਾਲਾਂ 'ਚ ਕਹਿੰਦੇ ਸੀ ਮੈਨੂੰ ਸਭ ਤੋਂ ਜ਼ਿਆਦਾ ਵੋਟ ਸੰਗਾਲਾਂ ਤੋਂ ਪਈ ਹੈ ਜੀ। ਆਪਣਾ ਜੈਂਤੀ ਦੇਵੀ ਤੋਂ ਉਹਨਾਂ ਨੇ ਉਮੀਦਵਾਰ ਖੜਾਇਆ ਸੀ, ਉਹ ਜਿੱਤਿਆ। ਉਹ ਕਿਉਂ ਜਿੱਤਿਆ ਜੀ ਫਿਰ? ਜੇ ਉਹਨਾਂ ਦੀ ਫੇਸ ਵੈਲਿਊ ਠੀਕ ਹੈ ਤਾਂ ਹੀ।
ਉੱਥੇ ਨਹੀਂ ਹੇਰਾਫੇਰੀ ਹੋਈ।
ਉੱਥੇ ਹੁਣ ਕੀ ਕਹਿ ਸਕਦੇ ਹਾਂ ਜੀ, ਆਪਣੇ ਮੰਨ ਲਓ ਮੇਨ ਅਨਮੋਲ ਗਗਨ ਮਾਨ ਜੀ ਦਾ ਧਿਆਨ ਸਿਰਫ ਦੋ ਸੀਟਾਂ 'ਤੇ ਸੀ, ਇੱਕ ਪੜੌਲ ਜ਼ੋਨ ਤੋਂ ਜੀ, ਇੱਕ ਤੀੜੇ ਜ਼ੋਨ ਤੋਂ ਜੀ। ਜਿਹੜਾ ਆਪਾਂ
ਇਹ ਕਾਰਨ ਕੀ ਹੈ ਕਿ ਇੱਥੇ ਬਹੁਤ ਵਧੀਆ ਬੰਦੇ ਰਹਿੰਦੇ, ਕਿ ਉੱਧਰ ਕੁਛ ਬੰਦੇ ਹੀ ਨਹੀਂ?
ਨਹੀਂ, ਇਹਨਾਂ ਦੀ ਨੇੜਤਾ ਸੀ ਨਾ ਜੀ।
ਪੰਜਾਬ ਦੇ ਵਿੱਚ ਕੱਲ੍ਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਰਿਜ਼ਲਟ ਸੀ। ਰਿਜ਼ਲਟ ਦੇਖਣ ਤੋਂ ਬਾਅਦ ਕਾਫੀ ਕੁਝ ਸਾਹਮਣੇ ਆਇਆ ਹੈ। ਸਰਕਾਰ ਦੇ ਕਾਫੀ ਉਮੀਦਵਾਰ ਹਾਰੇ ਵੀ ਨੇ, ਜਿੱਤੇ ਵੀ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਮੁੜ ਤੋਂ ਕਿਤੇ ਨਾ ਕਿਤੇ ਪਾਰਟੀ ਅਪ ਜ਼ਰੂਰ ਗਈ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਉਮੀਦਵਾਰ ਕਾਂਗਰਸ ਤੋਂ ਵੀ ਉੱਪਰ ਰਹੇ ਨੇ। ਪਰ ਜਿਹੜੇ ਉਮੀਦਵਾਰ ਹਾਰੇ ਨੇ, ਉਹ ਹੁਣ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਚੁੱਕ ਰਹੇ ਨੇ ਕਿ ਸਾਡੇ ਨਾਲ ਧੱਕਾ ਹੋਇਆ ਹੈ, ਸਾਨੂੰ ਜਾਣਬੁੱਝ ਕੇ ਹਰਾਇਆ ਗਿਆ। ਮੇਰੇ ਨਾਲ ਦੋ ਪਾਰਟੀਆਂ ਦੇ ਉਮੀਦਵਾਰ ਬੈਠੇ ਨੇ। ਇੱਕ ਪਾਸੇ ਭਾਜਪਾ ਦਾ ਉਮੀਦਵਾਰ ਬੂਟਾ ਖਾਨ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੈ। ਇਹ ਤੀੜਾ ਜ਼ੋਨ ਤੋਂ ਚੋਣ ਲੜੇ ਸੀ, ਤਾਂ ਇਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਆਪਣੇ ਵੋਟਰਾਂ ਦਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਧੰਨਵਾਦ ਕੀਤਾ ਹੈ ਤੇ ਦੂਜੇ ਪਾਸੇ ਸਰਕਾਰ ਦੇ ਸਵਾਲ ਚੁੱਕੇ ਨੇ ਕਿ ਵੋਟਾਂ ਦੀ ਗਿਣਤੀ ਦੇ ਵਿੱਚ ਜਾਂ ਫਿਰ ਜਿਹੜੇ ਬਾਕਸ ਨੇ ਉਹਨਾਂ ਦੇ ਵਿੱਚ ਹੇਰਾਫੇਰੀ ਹੋਈ ਹੈ। ਪਰ ਉਹ ਪੂਰੀ ਸੱਚਾਈ ਕੀ ਹੈ, ਗੱਲਬਾਤ ਕਰਨੀ ਸਾਡੇ ਨਾਲ ਬੂਟਾ ਖਾਨ ਸਾਡੇ ਨਾਲ ਨੇ। ਖਾਨ ਸਾਹਿਬ, ਲੋਕਾਂ ਨੇ ਫਤਵਾ ਤੁਹਾਨੂੰ ਦਿੱਤਾ ਨਹੀਂ, ਹਾਰਾ ਤੁਹਾਨੂੰ ਦਿੱਤਾ, ਤੇ ਤੁਸੀਂ ਸਾਰਾ ਠੀਕਰਾ ਭੰਨ ਰਹੇ ਹੋ ਸਰਕਾਰ ਦੇ ਉੱਤੇ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਸਮੂਹ ਪ੍ਰੈਸ ਦਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦਾ।
ਤੇ ਕੱਲ੍ਹ ਜਦੋਂ ਰਿਜ਼ਲਟ ਸ਼ੁਰੂ ਹੋਏ ਜੀ 7 ਵਜੇ, ਅਸੀਂ ਕਹਿਣ ਦੇ ਮੁਤਾਬਕ ਸਾਡੇ ਲੀਡਰਾਂ ਦੇ ਫੋਨ ਆਏ ਤੇ ਅਸੀਂ 7 ਵਜੇ ਉੱਥੇ ਐਂਟਰ ਕਰ ਗਏ। ਤੇ ਮੁੜ ਕੇ ਜਦੋਂ ਜਾ ਕੇ ਦੇਖਿਆ ਕਿ ਉਹ ਜਿਹੜਾ ਉੱਥੇ ਜਿਹੜਾ ਕਾਲਜ ਤਾ, ਉਹਦੀ ਬੈਕ ਸਾਈਡ ਵਾਲੀ ਕੰਧ ਟੁੱਟੀ ਵੀ ਤੀ। ਮੈਂ ਚਰਨਜੀਤ ਸਿੰਘ ਕਾਲੇਵਾਲ ਜੀ ਨੂੰ ਵੀ ਨਾਲ ਲਿਜਾ ਕੇ ਦਿਖਾ ਕੇ ਆਇਆ ਜੀ। ਪਿੱਛੇ ਕੰਧ ਤੋੜ ਕੇ JCB ਨਾਲ ਰਸਤਾ ਬਣਿਆ ਵਾ ਤਾ, ਮੂਹਰੇ ਬੜੀ ਸਿਕਿਉਰਿਟੀ ਟਾਈਟ ਤੀ। ਸਾਡੇ ਫੋਨ ਵੀ ਉਹਨਾਂ ਨੇ ਬਾਹਰ, ਸਾਡੇ ਜਿਹੜੇ ਬਾਹਰ ਬੰਦੇ ਤੇ ਉਹਨਾਂ ਕੋਲੇ ਫੋਨ ਤੇ। ਤੇ ਸਾਡਾ ਜਿਹੜਾ ਕੈਂਡੀਡੇਟ ਜਿੱਤਿਆ ਤੀੜੇ ਤੋਂ ਆਮ ਪਾਰਟੀ ਦਾ, ਇਹਨੂੰ ਤੇ ਉਹਦੇ ਨਾਲ ਜਿਹੜਾ ਏਜੰਟ ਤਾ, ਉਹਨਾਂ ਨੂੰ 7:45 ਵਜੇ ਉਹਨਾਂ ਨੇ ਅੰਦਰ ਭੇਜ ਤਿਆ ਪ੍ਰਸ਼ਾਸਨ ਨੇ, ਪੁਲਿਸ ਨੇ। ਤੇ ਅਸੀਂ, ਮੈਂ ਤੇ ਕਾਂਗਰਸ ਦਾ ਉਮੀਦਵਾਰ ਤੇ ਅਕਾਲੀ ਦਲ ਦਾ ਉਮੀਦਵਾਰ, ਅਸੀਂ 2:30 ਵਜੇ ਤੱਕ ਬਾਹਰ ਬੈਠੇ ਰਹੇ, ਕੋਈ ਐਲਾਨ ਨਹੀਂ ਹੋਇਆ। ਜਦੋਂ ਬਾਕੀ ਜਿਹੜੇ ਜ਼ੋਨਾਂ ਤੋਂ ਉੱਪਰ ਸਾਡੇ ਯਾਰ ਦੋਸਤ ਬੈਠੇ ਤੇ ਉਹ ਉੱਥੋਂ ਸਾਨੂੰ ਆਵਾਜ਼ ਮਾਰਦੇ ਤੇ ਕਿ ਤੁਹਾਡੇ ਵਾਲੇ ਤਾਂ ਬਕਸੇ ਖੁੱਲ੍ਹੇ ਪਏ ਆ, ਤੁਸੀਂ ਥੱਲੇ ਕਿਆ ਕਰਦੇ? ਅਸੀਂ ਜਦੋਂ ਗੇਟ 'ਤੇ ਜਾਂਦੇ ਤੇ ਪੁਲਿਸ ਵਾਲੇ ਕਹਿੰਦੇ ਤੇ ਕਿ ਨਹੀਂ, ਹਲੇ ਤਾਂ 9 ਨੰਬਰ ਦਾ ਜਾਂ 10 ਨੰਬਰ ਦਾ ਜਿਹੜਾ ਗਿਣਤੀ ਚੱਲ ਰਹੀ ਹੈ, ਕਿ ਜਦੋਂ ਤੁਹਾਡਾ 12 ਨੰਬਰ ਜ਼ੋਨ ਦਾ ਨੰਬਰ ਆਉਣਾ, ਫਿਰ ਤੁਹਾਨੂੰ ਬੁਲਾਉਣਾ ਹੈ। ਫਿਰ ਸਾਨੂੰ ਉੱਪਰੋਂ ਮੁੰਡੇ ਜਦੋਂ ਆਵਾਜ਼ ਮਾਰ ਰਹੇ ਤੇ ਅਸੀਂ ਜਦੋਂ ਪੁਲਿਸ ਦੇ ਨਾਲ ਧੱਕਾ ਮੁੱਕੀ ਕਰਕੇ ਉੱਥੇ ਤੱਕ ਪਹੁੰਚੇ ਹਾਂ, ਤਾਂ ਇੱਕ ਤੀੜੇ ਦਾ ਸਰਪੰਚ ਬੱਬੀ ਤੇ ਉਹਦੇ ਨਾਲ ਜਿਹੜਾ ਆਪ ਦਾ ਕੈਂਡੀਡੇਟ ਤਾ, ਉਹ ਬਕਸੇ ਖੁਲਵਾ ਕੇ ਇੱਕੋ ਹੀ ਕੈਂਡੀਡੇਟ ਵੋਟਾਂ ਗਿਣਵਾ ਰਿਹਾ ਤੇ ਤਿੰਨ ਕੈਂਡੀਡੇਟ ਉੱਥੇ ਮੌਕੇ 'ਤੇ ਮੌਜੂਦ ਨਹੀਂ ਸੀ। ਜਦੋਂ ਅਸੀਂ ਜਾ ਕੇ ਉੱਥੇ ਰੌਲਾ ਪਾਇਆ ਤੇ ਪ੍ਰਸ਼ਾਸਨ ਵੀ, ਉਹ ਪੁਲਿਸ ਵੀ ਉੱਥੇ ਪਹੁੰਚੀ, SHO ਸਾਹਿਬ ਆਏ, ਉਹ ਮੈਨੂੰ ਕਹੇ ਗਏ ਕਿ ਖਾਨ ਸਾਹਿਬ, ਤੁਸੀਂ ਆਰਾਮ ਕਰੋ, ਬੈਠੋ, ਕੁਰਸੀ ਡਾਹ ਕੇ ਦੇਤੀ। ਤੇ ਮੈਂ ਕਿਹਾ ਜੀ ਇਹਨਾਂ ਨੇ ਤਾਂ ਹੁਣ ਕੰਮ ਕਰਤੇ ਆ, ਕਿਉਂਕਿ ਉਹਨਾਂ ਤਿੰਨਾਂ ਹੀ ਬਕਸਿਆਂ 'ਤੇ, ਦੋ ਬਕਸੇ ਤੀੜੇ ਦੇ, ਇੱਕ ਤੋਗਾਂ ਦਾ, ਇੱਕ ਮਸਤਗੜ੍ਹ ਦਾ, ਚਾਰੇ ਬਕਸਿਆਂ 'ਤੇ ਨਾ ਕੋਈ ਸੀਲ ਤੀ। ਜਦੋਂ ਵੋਟਾਂ ਦੇ ਦਿਨ ਅਸੀਂ ਇੱਥੇ 14 ਤਰੀਕ ਨੂੰ ਬਕਸਿਆਂ ਦੀ ਪੈਕਿੰਗ ਕਰਾਈ ਹੈ, ਸਾਡੇ ਏਜੰਟਾਂ ਨੇ ਉਹ 'ਤੇ ਸਾਈਨ ਕਰੇ ਹੈ ਤੇ ਉੱਥੇ ਕਿਸੇ ਬਕਸੇ 'ਤੇ ਨਾ ਕੋਈ ਸੀਲ ਤੀ, ਨਾ ਕੋਈ ਸਾਈਨ ਹੋਏ ਵੇ ਤੇ ਏਜੰਟਾਂ ਦੇ। ਤੇ ਉਹਨਾਂ ਨੇ ਮਤਲਬ ਉਹ ਬਕਸੇ ਜਿਹੜੇ ਲੈ ਕੇ ਆਏ ਹੈ, ਉਹ ਆਪਣੇ ਹਿਸਾਬ ਨਾਲ ਬਣਾ ਕੇ ਲਿਆਏ ਕਿ ਸਾਡਾ ਕੈਂਡੀਡੇਟ ਇੰਨੇ ਕੁ ਵੋਟਾਂ ਨਾਲ ਜਿੱਤ ਸਕਦਾ ਹੈ, ਤੇ ਉਹਨਾਂ ਨੇ ਆਪਣਾ ਮਸਲਾ ਇੱਦਾਂ ਕਰਕੇ ਹੱਲ ਕਰਿਆ। ਹੁਣ ਇਹ ਅੱਜ ਮੈਂ ਤੁਹਾਨੂੰ ਕਸ਼ਟ ਕਿਉਂ ਦਿਆ ਏ? ਹਾਰ ਜਿੱਤ ਤਾਂ ਦੇਖੋ ਬਣੀ ਵੀ ਹੈ, ਇਹ ਤਾਂ ਚੱਲਦਾ ਰਹਿਣਾ ਏ। ਅਸੀਂ ਇਲੈਕਸ਼ਨ ਸਾਰੇ ਜਿੱਤਣ ਵਾਸਤੇ ਖੜ੍ਹਦੇ ਹਾਂ, ਪਰ ਜਿੱਤਦਾ ਤਾਂ ਇੱਕੋ ਹੀ ਹੈ, ਉਹ ਤਾਂ ਨਹੀਂ ਮਾਫਦਾ। ਪਰ ਜਿਹੜੀ ਲੋਕਾਂ ਦੀ ਸੋਚ ਤੀ, ਜਿਹੜਾ ਲੋਕਾਂ ਦਾ ਫਤਵਾ ਤਾ, ਕਿਉਂਕਿ ਇਹ ਲੋਕਤੰਤਰ ਹੈ, ਮਤਦਾਨ ਇਹਨੂੰ ਕਹਿੰਦੇ ਆ। ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਉਹ ਹੁਣ ਫੋਨ ਕਰਦੇ ਆ ਕਿ ਵੀ ਸਾਡੀਆਂ ਵੋਟਾਂ ਕਿੱਥੇ ਗਈਆਂ। ਇਹ ਗੱਲ ਜਿਹੜੀ ਹੈ ਨਾ, ਤੁਹਾਡੇ ਜ਼ਰੀਏ ਲੋਕਾਂ ਤੱਕ ਅਸੀਂ ਪਹੁੰਚਾਉਣੀ ਹੈ ਕਿ ਜੀ ਸਾਡੇ ਨਾਲ ਬਹੁਤ ਬੜੀ ਉੱਥੇ ਜਿਹੜੀ ਹੈ ਧੋਖੇਬਾਜ਼ੀ ਹੋਈ ਹੈ। ਸਰਕਾਰ ਨੇ ਜਿਹੜੀ ਗੁੰਡਾਗਰਦੀ ਦਿਖਾ ਕੇ ਆਪਣੀ ਇੱਕ ਸੀਟ ਸੰਮਤੀ ਦੀ ਜਿੱਤਣ ਵਾਸਤੇ, ਕਿਉਂਕਿ ਇੱਥੇ ਉਹਨਾਂ ਨੂੰ ਵੋਟ ਵੂਟ ਤਾਂ ਪੈਣੀ ਨਹੀਂ ਹੈ ਤੀ। ਇੱਥੇ ਜਿਹੜੇ ਇਲਾਕੇ ਦੇ ਜਿਹੜੇ ਹਾਲਾਤ ਹੋਏ ਵੇ ਹੈ, ਪਹਿਲੇ ਲੋਕ ਇਹਨਾਂ ਤੋਂ ਬਹੁਤ ਤੰਗ ਤੇ। ਮੈਨੂੰ ਉਮੀਦ ਤੀ ਕਿ BJP Akali Dal ਦੀ ਜਿਹੜੀ ਇੱਥੇ ਇਹ ਜਿਹੜੀ ਸੀਟ ਆਪਣੀ ਨਿਕਲਣੀ ਹੈ, ਤੇ ਇਹ ਜਿਹੜੀ ਪਾਰਟੀ ਦੀ ਝਾੜੂ ਵਾਲੀ, ਇਹ ਤਾਂ ਚੌਥੇ ਨੰਬਰ 'ਤੇ ਹੀ ਆਉਣੀ ਤੀ। ਜੇ ਹੋਰ ਇੱਕ ਦੋ ਆਜ਼ਾਦ ਖੜ੍ਹੇ ਹੁੰਦੇ, ਫਿਰ ਇਹਨੇ ਪੰਜਵੇਂ ਛੇਵੇਂ ਨੰਬਰ 'ਤੇ ਆਉਣਾ ਤਾ।
ਜੇ ਹੇਰਾਫੇਰੀ ਹੋਈ ਤਾਂ ਤੁਸੀਂ ਚੁੱਪ ਕਰਕੇ ਬਾਹਰ ਹੀ ਆ ਗਏ ਫਿਰ। ਫਿਰ ਇਹ ਨਹੀਂ ਕਿ ਉੱਥੇ ਤੁਸੀਂ ਵਿਰੋਧ ਕਰ ਦਿਓ, ਪ੍ਰਸ਼ਾਸਨ ਬੈਠਿਆ, SDM ਸਾਹਿਬ ਬੈਠੇ ਨੇ ਉੱਥੇ, SSP Mohali ਉੱਥੇ ਆਏ ਨੇ, ਤੁਸੀਂ ਚੁੱਪ ਕਰਕੇ ਬਾਹਰ ਆ ਗਏ ਕਿ ਹਾਂ ਸਾਡੀ ਹਾਰ ਹੋ ਗਈ?
ਬਿਲਕੁਲ ਚੁੱਪ ਹੋ ਕੇ ਬਾਹਰ ਨਹੀਂ ਆਏ ਜੀ। ਜਦੋਂ SSP ਸਾਹਿਬ ਮੋਹਾਲੀ ਉੱਥੇ ਆਏ ਹੈ, ਉਸ ਤੋਂ ਬਾਅਦ ਇਹ ਤਾਂ ਗੜਬੜ ਹੋਈ ਹੈ।
ਜਦੋਂ 7 ਨੰਬਰ ਜ਼ੋਨ ਤੱਕ ਦਾ ਐਲਾਨ ਹੁੰਦਾ ਰਿਹਾ, ਬਕਾਇਦਾ ਉੱਥੇ ਮਾਈਕ ਲੱਗਿਆ ਵਾ ਤਾਂ ਐਲਾਨ ਹੁੰਦਾ ਤਾ ਕਿ ਫਲਾਣੇ ਜ਼ੋਨ ਦੇ ਬੰਦੇ ਅੰਦਰ ਆ ਜਾਓ। ਜਦੋਂ 12 ਨੰਬਰ ਦਾ ਉੱਥੇ ਅੰਦਰ ਤਾਂ ਮਤਲਬ ਗਿਣਤੀ ਹੋ ਰਹੀ ਹੈ, ਬਕਸੇ ਖੋਲ੍ਹੇ ਵੇ ਹੈ, ਅਤੇ ਸਾਨੂੰ ਬਿਨਾਂ ਐਲਾਨ ਤੋਂ ਅਸੀਂ ਜਦੋਂ ਪੁਲਿਸ ਨੂੰ ਜਾ ਜਾ ਕੇ ਵਾਰ-ਵਾਰ ਕਿਹਾ ਕਿ ਸਾਨੂੰ ਉੱਪਰੋਂ ਆਵਾਜ਼ ਮਾਰਦੇ ਹੈ, ਸਾਡੇ ਇਲਾਕੇ ਦੇ ਹੋਰ ਬੰਦੇ ਤੇ ਦੂਸਰੇ ਜ਼ੋਨਾਂ ਦੇ, ਉਹ ਕਹਿ ਰਹੇ ਕਿ ਤੀੜੇ ਦਾ ਤਾਂ ਜਿਹੜਾ ਜ਼ੋਨ ਦਾ ਰਿਜ਼ਲਟ ਅੰਦਰ ਗਿਣਤੀ ਹੋ ਰਹੀ ਕਿ ਤੁਸੀਂ ਬਾਹਰ ਕਿਆ ਕਰਦੇ ਹੋ? ਫਿਰ ਵੀ ਸਾਨੂੰ ਪੁਲਿਸ ਨੇ ਅੰਦਰ ਨਹੀਂ ਜਾਣ ਦਿਆ। ਅਸੀਂ ਧੱਕੇ ਮਾਰ ਕੇ ਜਦੋਂ ਪਹੁੰਚੇ ਹਾਂ ਅਤੇ ਉੱਥੇ ਇੱਕੋ ਹੀ ਪਾਰਟੀ ਦਾ ਇੱਕ ਕੈਂਡੀਡੇਟ ਅਤੇ ਇੱਕ ਏਜੰਟ, ਉਹ ਦੋਨੇ ਜਣੇ ਉੱਥੇ ਜਾ ਕੇ ਆਪਣੀਆਂ ਇਹ ਜਿਹੜੀਆਂ ਵੋਟਾਂ ਗਿਣਾ ਰਹੇ ਹੈ।
ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਮੈਨੂੰ ਕਾਹਦੀਆਂ ਵੋਟਾਂ ਪੈਣੀਆਂ ਤੀ ਜੀ?
ਪਈ ਨਹੀਂ ਕੋਈ?
ਕਿਉਂਕਿ ਮਹਾਰਾਜ ਜਦੋਂ ਉੱਥੇ, ਨਹੀਂ ਨਹੀਂ, ਮੈਂ ਚੌਥੇ ਨੰਬਰ 'ਤੇ ਰਹਿ ਗਿਆ ਜੀ।
ਕਿੰਨੀਆਂ ਪਈਆਂ, ਮੈਂ ਉਹ ਪੁੱਛ ਰਿਹਾ ਤੁਹਾਨੂੰ।
277 ਵੋਟ ਪਈ ਹੈ ਜੀ ਮੈਨੂੰ, ਜਿਹਦੇ ਚੋਂ 134 ਵੋਟ ਤਾਂ ਮੈਨੂੰ ਆਪਣੇ ਪਿੰਡ ਚੋਂ ਹੀ ਪਈ ਹੈ, ਕਿਉਂ ਮੇਰੇ ਪਿੰਡ ਵਾਲਾ ਉਹਨਾਂ ਨੇ ਬਕਸਾ ਨਹੀਂ ਛੇੜਿਆ।
ਅੱਛਾ, ਓਨਲੀ। ਨਹੀਂ, ਉਹ ਜਿਹੜਾ ਉਹ ਉਮੀਦਵਾਰ ਜਿੱਤਿਆ, ਉਹ 1300 ਵੋਟ ਦੇ ਕਰੀਬ ਜਿੱਤਿਆ, ਤੁਹਾਨੂੰ 279 ਵੀ ਤੁਹਾਡਾ ਤਾਂ ਮਾਰਜਨ ਹੀ ਨਹੀਂ ਵਿੱਚ ਜਿਹੜਾ ਮੈਚ ਹੋ ਰਿਹਾ।
ਮਹਾਰਾਜ
ਇੱਕ ਅੱਧੀ ਵੋਟ, 100 ਵੋਟ ਤਾਂ ਹੇਰਾ ਫੇਰੀ ਹੋ ਸਕਦੀ ਹੈ, ਪਰ 1000 ਵੋਟ ਦੀ ਕਿੱਥੇ ਹੁੰਦੀ ਹੈ?
ਬਿਲਕੁਲ ਨਹੀਂ ਹੋ ਰਿਹਾ, ਮੈਂ ਉਹੀ ਤਾਂ ਕਹਿ ਰਿਹਾ, ਜੇ ਬਕਸੇ ਖੁੱਲ੍ਹਦੇ ਨਾ ਸਾਡੇ ਵਾਲੇ। ਇਹ ਮੈਂ ਅੱਜ ਤੁਹਾਨੂੰ ਬੁਲਾਇਆ ਇੱਥੇ ਕਿਉਂ ਹੈ ਕਿ ਲੋਕਾਂ ਨੂੰ ਸੱਚਾਈ ਤਾਂ ਪਤਾ ਲੱਗੇ। ਜਿਹੜੇ ਇੱਥੋਂ ਬਕਸੇ ਗਈਆਂ ਵੋਟਾਂ ਜਿਹੜੀਆਂ ਲੋਕਾਂ ਨੇ ਪਾਈਆਂ, ਉਹ ਬਕਸੇ ਤਾਂ ਉੱਥੇ ਹੈ ਨਹੀਂ ਥੇ, ਨਾ ਉਹਨਾਂ ਬਕਸੇ ਤੋਂ ਕੋਈ ਸੀਲ ਤੀ।
ਤੁਹਾਡੀ ਜ਼ੋਨ 'ਤੇ ਹੇਰਾ ਫੇਰੀ ਹੋਈ ਹੈ, ਬਾਕੀ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਸਾਰਾ ਕੁਝ ਕਾਂਗਰਸ ਜਿੱਤੀ ਹੈ, ਫਿਰ ਹੇਰਾ ਫੇਰੀ ਕਰਨੀ ਤਾਂ ਉੱਥੇ ਵੀ ਹੁੰਦੀ।
ਬਿਲਕੁਲ ਬਿਲਕੁਲ। ਮਹਾਰਾਜ, ਜ਼ੋਨ ਨੰਬਰ ਸਾਡਾ ਕਿੰਨਾ ਤਾ? 12। ਸਾਡਾ ਰਿਜ਼ਲਟ ਕਦੋਂ ਆਉਣਾ ਤਾ? ਸਭ ਤੋਂ ਬਾਅਦ। ਜਦ ਉਹਨਾਂ ਨੇ ਦੇਖਿਆ 8-9 ਸੀਟਾਂ ਤਾਂ ਸ਼੍ਰੋਮਣੀ ਅਕਾਲੀ ਦਲ ਲੈ ਗਿਆ, 2-3 ਸੀਟਾਂ ਕਾਂਗਰਸ ਲੈ ਗਈ, ਕਿ ਸਾਡੇ ਪੱਲੇ ਤਾਂ ਕੁਛ ਰਹਿਣਾ ਨਹੀਂ। ਫਿਰ ਸਾਨੂੰ ਉੱਥੇ ਬਲੀ ਦਾ ਬੱਕਰਾ ਬਣਾਉਣਾ ਤਾਂ ਉਹਨਾਂ ਨੇ ਆਪਣਾ ਨੱਕ ਵੀ ਤਾਂ ਰੱਖਣਾ ਤਾਂ ਸਰਕਾਰ ਨੇ ਕਿ ਮਾਜਰੀ ਜ਼ੋਨ, ਮਾਜਰੀ ਜਿਹੜਾ ਬਲਾਕ ਹੈ, ਉਹਦੇ 'ਚ ਸੀਟਾਂ ਕਿੰਨੀਆਂ ਮਿਲੀਆਂ ਸਾਨੂੰ। ਇਹ ਸਾਰੀ ਪਲਾਨਿੰਗ ਦੁਪਹਿਰ ਤੋਂ ਬਾਅਦ ਹੋਈ ਹੈ ਜੀ। SSP ਸਾਹਿਬ ਮੋਹਾਲੀ ਆਏ, 12:30 ਵਜੇ ਲੰਚ ਦੇ ਬਹਾਨੇ ਪੂਰੇ ਸਟਾਫ ਨੂੰ ਇੱਕ ਜਗ੍ਹਾ ਇਕੱਠਾ ਕਰਿਆ, ਫਿਰ ਉਹਨਾਂ ਨੂੰ ਸਮਝਾਇਆ ਕਿ ਇੱਦਾਂ ਕਰੋ।
ਪਰ ਤੁਹਾਡੇ ਤਾਂ ਜ਼ਮਾਨਤ ਜ਼ਬਤ ਹੋ ਗਈ BJP ਵਾਲਿਆਂ ਦੀ, ਕੀ ਪੱਲੇ ਰਹਿ ਗਿਆ? ਕੁਛ ਵੀ ਨਹੀਂ।
ਮਹਾਰਾਜ, ਫਿਰ ਇਹੀ ਤਾਂ ਦੱਸਣਾ ਆਪਾਂ ਨੇ ਲੋਕਾਂ ਨੂੰ, ਕਿਉਂਕਿ ਜਿਹੜਾ ਤੀੜਾ ਪਿੰਡ ਹੈ ਸਾਰਾ ਮਹਾਜਨ ਪਿੰਡ ਹੈ। ਪਹਿਲਾਂ ਉੱਥੇ ਜਦੋਂ ਲੋਕ ਸਭਾ ਦੇ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਆ, 300-400 ਵੋਟ ਤਾਂ ਨਿਕਲਦੀ ਹੈ ਨਾ। ਇਸੇ ਤਰ੍ਹਾਂ ਤੋਗਾ ਤੋਂ ਵੀ 300-400 ਵੋਟ ਨਿਕਲਦੀ ਹੈ। ਉਹ ਜਿਹੜਾ ਹੁਣ ਉਹੀ ਤਾਂ ਲੋਕ ਮੈਨੂੰ ਫੋਨ ਕਰਦੇ ਕਿ ਜਿਹੜੀ ਅਸੀਂ BJP ਨੂੰ ਵੋਟ ਪਾਈ ਉਹ ਕਿੱਥੇ ਗਈ ਹੈ। ਇਹ ਮੇਰਾ ਨਹੀਂ ਹੈਗਾ ਜੀ ਮਸਲਾ, ਮੈਂ ਤਾਂ ਆਪਣੀ ਗੱਲ ਉਹਨਾਂ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ ਅਗਰ ਮੈਨੂੰ 100 ਬੰਦੇ ਦਾ ਫੋਨ ਆਊਗਾ, ਤੁਹਾਡੀ ਇੱਕ ਖਬਰ ਨੇ ਉਹਨਾਂ ਤੱਕ ਜਾਣਕਾਰੀ ਦੇ ਦੇਣੀ ਹੈ ਕਿ ਇੱਦਾਂ।
ਲੋਕ ਪੁੱਛਦੇ ਤੁਹਾਨੂੰ ਕਿ ਸਾਡੀ ਵੋਟ ਕਿੱਥੇ ਗਈ?
ਰਾਤ ਤੋਂ ਫੋਨ ਆ ਰਹੇ ਜੀ ਮੈਨੂੰ, ਕੋਈ ਕਹਿੰਦਾ ਸਾਡੇ ਪਰਿਵਾਰ ਦੀਆਂ 60 ਵੋਟਾਂ ਤੀਆਂ, ਕੋਈ ਕਹਿੰਦਾ ਮੇਰੀਆਂ 25 ਵੋਟਾਂ। ਹੁਣ ਜਿਹੜਾ ਏਜੰਟ ਬੈਠਿਆ ਤਾ ਤੀੜੇ ਮੁੰਡਾ, ਉਹ ਕਹਿੰਦਾ ਮੇਰੇ ਆਪਣੇ ਪਰਿਵਾਰ ਦੀਆਂ 25 ਵੋਟਾਂ ਤੀਆਂ, ਉਸ ਬਕਸੇ 'ਚ 19 ਵੋਟਾਂ ਨਿਕਲੀਆਂ ਇੱਕ ਬਕਸੇ।
ਕਿਤੇ ਇਹ ਨਾ ਹੋਏ ਲੋਕ ਖਾ ਪੀ ਕੇ ਤੁਹਾਡਾ ਤੇ ਬਾਕੀ ਵੋਟ ਕਿਤੇ ਹੋਰੇ ਪਾਤੀ ਹੋਏ।
ਨਹੀਂ ਨਹੀਂ ਨਹੀਂ, ਮੇਰੇ ਕੋਲ ਖਾਣੇ ਪਿਲਾਣੇ ਨੂੰ ਕੁਛ ਨਹੀਂ ਹੈਗਾ ਜੀ। ਮੈਂ ਕਿਹੜੇ ਕੋਈ ਬਹੁਤ ਬੜਾ ਕਿਤੇ ਕੋਈ ਰਜਵਾੜਾ ਏ ਕਿ ਮੈਂ ਪੈਸੇ ਵੰਡਣੇ ਸ਼ਰਾਬ ਬਿਲਕੁਲ ਨਹੀਂ ਨਹੀਂ, ਇਹ ਤਾਂ ਮੈਨੂੰ ਮਾਣ ਮਹਿਸੂਸ ਹੈ ਜੀ ਕਿ ਐਡੀ ਵੱਡੀ ਪਾਰਟੀ ਨੇ ਟਿਕਟ ਦਈ ਔਰ ਆਪਾਂ ਨੇ ਮਿਹਨਤ ਕਰੀ, ਮੇਰੇ ਸਾਥੀਆਂ ਨੇ, ਸਹਿਯੋਗੀਆਂ ਨੇ, ਦੋਸਤਾਂ ਨੇ, ਬਜ਼ੁਰਗਾਂ ਨੇ ਇੰਨਾ ਸਾਥ ਦਿਆ।
ਪਾਰਟੀ ਤਾਂ ਤੁਹਾਡੀ ਬਹੁਤ ਵੱਡੀ ਸੀ BJP, ਛੋਟੀ ਮੋਟੀ ਪਾਰਟੀ ਥੋੜ੍ਹੀ ਹੈ ਇਹ। BJP ਨੇ ਤੁਹਾਡਾ ਸਾਥ ਨਹੀਂ ਦਿੱਤਾ।
ਨਹੀਂ, ਇੱਦਾਂ ਕਿੱਦਾਂ ਜੀ? ਜੇ ਟਿਕਟ
ਕੋਈ ਉਮੀਦਵਾਰ ਤੁਹਾਡਾ ਪ੍ਰਚਾਰ ਕਰਨ ਦਾ ਦਿਖਿਆ ਨਹੀਂ ਇੱਥੇ।
ਮਹਾਰਾਜ, ਐਡੀ ਟਿਕਟ ਦਈ ਹੈ, ਜਿੱਦਣ ਇਲੈਕਸ਼ਨ ਹੋ ਰਿਹਾ ਉੱਦਣ ਵੀ ਪੰਜਾਬ ਦੇ ਜਿਹੜੇ ਖਜ਼ਾਨਚੀ ਹੈ ਭਾਜਪਾ ਦੇ ਸੁਖਵਿੰਦਰ ਗੋਲਡੀ, ਉਹ ਮੌਕੇ 'ਤੇ ਪਹੁੰਚੇ ਹੈ। ਰਜੇਸ਼ ਕਾਲੀਆ ਤੇ ਚੰਡੀਗੜ੍ਹ ਤੋਂ ਮੇਅਰ।
ਪਹੁੰਚੇ, ਮੈਂ ਦੇਖਿਆ ਸੀ ਉਸੇ ਦਿਨ ਜਦੋਂ ਤੁਹਾਡੇ ਫਾਰਮ ਭਰੇ ਨੇ, ਉਸ ਦਿਨ ਤਾਂ ਉੱਥੇ ਸਾਰੇ ਸੀ, ਸੰਜੀਵ ਬਿਸ਼ਟ ਸੀ, ਤਾਂ ਸੁਖਵਿੰਦਰ ਗੋਲਡੀ ਸੀ।
ਇੱਥੇ ਆਏ ਜੀ, ਆਪਣੇ ਬੂਥਾਂ 'ਤੇ ਵੀ ਉਹ ਸਾਰਾ ਰਾਊਂਡ ਮਾਰਿਆ ਉਹਨਾਂ ਨੇ। ਆਪਣੇ ਜਿਹੜੇ ਇਹਦੇ ਯੂਥ ਦੇ ਜਨਰਲ ਸਕੱਤਰ ਹੈ ਜ਼ਿਲ੍ਹਾ ਮੋਹਾਲੀ ਤੋਂ, ਉਹ ਵੀ ਇੱਥੇ ਮੇਰੇ ਬੂਥਾਂ 'ਤੇ ਆ ਕੇ ਗਏ। ਮੈਂ ਹਰ ਬੂਥ 'ਤੇ ਤਿੰਨ ਰਾਊਂਡ ਮਾਰੇ ਆ ਜੀ। ਜਦੋਂ ਜਿਸ ਪਿੰਡ ਵੀ ਜਾਂਦਾ ਤਾਂ ਬੜਾ ਪਿਆਰ ਸਤਿਕਾਰ ਮਿਲਦਾ ਤਾ ਉਸ ਦਿਨ ਵੀ, ਜਿੱਦਣ ਵੋਟਾਂ ਪੈਂਦੀਆਂ ਤੀਆਂ। ਤੇ ਇਹ ਜਿਹੜੀ ਜਿੱਤ ਦੀਆਂ ਗੱਲਾਂ ਕਰਦੇ ਤੇ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ ਤਾਂ ਚਿਹਰੇ ਉੜੇ ਵੇ ਤੇ, ਕਿਉਂਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਹੈਗਾ ਤਾਂ ਕਿ ਵੀ ਇੱਥੇ ਸਾਨੂੰ ਵੋਟ ਪੈ ਰਹੀ ਹੈ ਕੋਈ।
ਜੋ ਕੰਮ ਕੀਤੇ ਆ, ਅਗਲਾ 58,000 ਨੌਕਰੀਆਂ, ਬਿਜਲੀ ਦੇ ਬਿੱਲ ਫ੍ਰੀ ਆ ਰਹੇ ਨੇ, ਇੰਨਾ ਕੰਮ ਕੀਤਾ, ਅਜੇ ਵੀ ਕਹਿੰਦੇ ਤੁਸੀਂ ਵੋਟ ਨਹੀਂ ਉਹਨਾਂ ਨੂੰ ਪੈਣੀ ਸੀ।
ਅਗਰ ਕੰਮ ਕੀਤਾ ਹੁੰਦਾ ਜੀ, ਫਿਰ ਉਹਨਾਂ ਨੂੰ ਇਹ ਗੜਬੜਾਂ ਉੱਥੇ ਕਾਲਜ ਦੀ ਕੰਧ ਨਾ ਤੋੜਨੀ ਪੈਂਦੀ, ਸਾਡੇ ਉੱਥੇ ਬਕਸੇ ਨਾ ਬਦਲਣੇ ਪੈਂਦੇ, ਉਹਨਾਂ ਦੇ ਸੀਲਾਂ ਨਾ ਤੋੜਨੀਆਂ ਪੈਂਦੀਆਂ।
ਬਹੁਤ ਵੱਡੇ ਇਲਜ਼ਾਮ ਨੇ, ਇਹਦਾ ਜਵਾਬ ਦੇਣਾ ਪੈਣਾ ਹੈ।
ਬਿਲਕੁਲ ਜੀ। ਨਹੀਂ, ਅਸੀਂ ਤਾਂ ਬੈਠੇ ਹਾਂ, ਪਾਰਟੀ ਵੱਲੋਂ ਹੁਕਮ ਹੋਇਆ ਕਿ ਪ੍ਰੈਸ ਕਾਨਫਰੰਸ ਕਰਕੇ ਆਪਣੀ ਜਾਣਕਾਰੀ ਲੋਕਾਂ ਤੱਕ ਪਹੁੰਚਾਓ, ਅਗਲੀ ਜਿਹੜੀ ਕਾਰਵਾਈ ਹੈ ਉਹ ਤਾਂ ਪਾਰਟੀ ਨੇ ਕਰਨੀ ਹੈ।
ਕਿੱਥੇ ਜਾਓਗੇ, ਹਾਈ ਕੋਰਟ?
ਬਿਲਕੁਲ, ਉਹ ਪਾਰਟੀ ਦਾ ਫੈਸਲਾ ਹੋਊਗਾ ਜੀ। ਸਾਨੂੰ ਤਾਂ ਜਿੱਦਾਂ ਲੀਡਰਾਂ ਦਾ ਫੋਨ ਆਇਆ, ਮੈਂ ਉਹਨਾਂ ਨੂੰ ਦੱਸਿਆ ਕਿ ਬਿਲਕੁਲ ਜੀ, ਉਹਨਾਂ ਦਾ ਆਰਡਰ ਹੋਇਆ, ਅਸੀਂ ਤੁਹਾਨੂੰ ਜਿਹੜਾ ਕਸ਼ਟ ਦਿਆ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਧੰਨਵਾਦ ਹੈ।
ਉਹਨਾਂ ਨੇ ਕਿਹਾ ਸੀ ਲੀਡਰਾਂ ਨੇ ਕਿ ਪ੍ਰੈਸ ਕਾਨਫਰੰਸ ਕਰੋ?
ਤੇ ਜਿੱਦਾਂ ਪਾਰਟੀ ਦਾ ਅਗਲਾ ਹੁਕਮ ਹੋਊਗਾ, ਅਸੀਂ ਤਾਂ ਨਾਲ ਹੀ ਜੀ।
ਵੈਸੇ ਬਹੁਤ ਸਵਾਲ ਇਹ ਹੈ ਨਾ ਕਿ 250-300 ਵੋਟ ਪੈਣੀ, ਇਹ ਤਾਂ ਸਰਪੰਚ ਨਾਲੋਂ ਵੀ ਘੱਟ ਪੈਗੀ।
ਮਹਾਰਾਜ, ਇਹੀ ਤਾਂ ਗੱਲ ਹੈ ਕਿ ਬੂਟੇ ਨੂੰ ਤੀੜੇ 'ਚ
ਤੇ ਬੂਟਾ ਕਹਿੰਦਾ ਗਾਲਾਂ ਵੀ ਕੱਢਦਾ।
ਨਹੀਂ, ਨਹੀਂ, ਕਿਆ ਬੂਟੇ ਨੂੰ ਤੀੜੇ 'ਚ 40 ਬੰਦੇ ਜਾਣਦੇ? ਜਿਹੜੀ ਬੀਜੇਪੀ ਦੀ ਉੱਥੇ 300 ਵੋਟ ਤੀ, ਉਹ ਕਿੱਥੇ ਗਈ? ਜਿਹੜੀ ਤੋਗਾਂ 'ਚ ਬੀਜੇਪੀ ਦੀ 300-400 ਵੋਟ ਤੀ, ਉਹ ਕਿਉਂਕਿ ਬੀਜੇਪੀ ਜਿਹੜੀ ਹੈ ਨਾ ਜੀ, ਇੱਥੋਂ ਅਗਰ ਉਹਨਾਂ ਨੇ ਮੈਨੂੰ ਕਿਸੇ ਆਸ ਉਮੀਦ ਨਾਲ ਟਿਕਟ ਦਈ ਹੈ, ਉਹਨਾਂ ਨੂੰ ਪਤਾ ਨਾ ਕਿ ਤੀੜੇ ਤੋਗਾਂ ਦੀ ਜਿਹੜੀ ਵੋਟ ਤਾਂ ਬੀਜੇਪੀ ਦੀ ਹੈ, ਕਿ ਜਿਹੜੀ ਬੂਟੇ ਦੀ ਆਪਣੀ ਜਾਣ ਪਹਿਚਾਣ ਹੈ, ਜਿਹੜਾ ਲੋਕ ਇਹਨੂੰ ਪਿਆਰ ਕਰਦੇ ਹੈ, ਹਰ ਮਜ਼ਹਬ ਦੇ ਲੋਕਾਂ ਨਾਲ ਆਪਾਂ ਖੜ੍ਹਦੇ ਹਾਂ, ਵਿਚਰਦੇ ਹਾਂ, ਤੇ ਉਹਨਾਂ ਲੋਕਾਂ ਦੀ ਵੀ ਤਾਂ ਵੋਟ ਤੀ।
ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਤੁਹਾਡੇ ਮੁਸਲਿਮ ਭਾਈਚਾਰੇ ਨੇ ਵੋਟ ਤੁਹਾਨੂੰ ਪਾਈ।
ਨਹੀਂ, ਸਾਰੇ ਮੁਸਲਮਾਨ ਕਿਹੜੇ ਬੂਟੇ ਦੇ ਨਾਲ ਹੁੰਦੇ ਆ ਜੀ? ਉਹਨਾਂ ਨੇ ਆਪਣੀਆਂ ਯਾਰੀਆਂ ਦੋਸਤੀਆਂ ਵੀ ਤਾਂ ਨਿਭਾਉਣੀਆਂ ਹੁੰਦੀਆਂ ਨੇ। ਕਿ ਹੁਣ ਇਹ ਜਿਹੜੀ ਇਹਨਾਂ ਨੂੰ ਟਿਕਟ ਦਈ ਹੈ ਜੱਸੇ ਨੂੰ ਅਕਾਲੀ ਦਲ ਨੇ, ਤੇ ਉੱਥੇ ਵੀ ਦੋ ਕੈਂਡੀਡੇਟ ਤੇ ਇਹਦੇ ਭਾਈਚਾਰੇ ਦੇ, ਤੇ ਜਿਹੜੀ ਤੋਗਾਂ ਤੋਂ ਟਿਕਟ ਮਿਲੀ ਤੀ, ਉਹ ਰਾਣਿਆਂ ਦਾ ਮੁੰਡਾ ਤਾ, ਕਿ ਉੱਥੇ ਰਾਣਿਆਂ ਦੇ ਮੁੰਡੇ ਤੀੜੇ ਤੋਂ ਤੋਗਾਂ ਤੋਂ ਮੇਰੇ ਨਾਲ, ਤੇ ਇਹਦੇ 'ਚ ਭਾਈਚਾਰਾ ਨਹੀਂ ਹੁੰਦਾ ਜੀ, ਇਹਦੇ 'ਚ ਤਾਂ ਪਾਰਟੀ ਹੁੰਦੀ ਹੈ। ਪਾਰਟੀ ਨੇ ਪਾਰਟੀ ਨਾਲ ਖੜ੍ਹਨਾ ਹੁੰਦਾ। ਤੇ ਭਾਈਚਾਰਾ ਜਿੰਨਾ ਮੇਰੇ ਨਾਲ ਹੈ ਤਾਂ ਉਹਨਾਂ ਨੇ ਤਾਂ ਮੈਨੂੰ ਆਪਣੇ ਪਿੰਡ ਤੋਂ ਜਿਤਾ ਕੇ ਭੇਜਤਿਆ। ਮੈਂ ਤਾਂ ਆਪਣੇ ਪਿੰਡ ਦਾ ਤੇ ਆਪਣੇ ਭਾਈਚਾਰੇ ਦਾ ਜਿਹੜੇ ਮੇਰੇ ਨਾਲ ਖੜ੍ਹੇ ਹੈ, ਉਹਨਾਂ ਦਾ ਵੀ ਤਾਂ ਤੁਹਾਡੇ ਜ਼ਰੀਏ ਮੈਂ ਧੰਨਵਾਦ ਕਰਨਾ।
ਠੀਕ ਹੈ, ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਜੱਸਾ ਜੀ। ਜੱਸਾ ਜੀ, ਕਿੰਨੀਆਂ ਕੁ ਵੋਟਾਂ ਪਈਆਂ ਤੁਹਾਨੂੰ?
ਆਪਾਂ ਨੂੰ 946 ਵੋਟ ਪਈ ਹੈ ਜੀ।
ਤੁਸੀਂ ਤਾਂ ਕਾਫੀ ਲੈ ਗਏ, ਬੀਜੇਪੀ ਨਾਲੋਂ ਜ਼ਿਆਦਾ ਲੈ ਗਏ।
ਹਾਂਜੀ, ਹਾਂਜੀ, ਹਾਂਜੀ।
ਤੇ ਇਕੱਠੇ ਹੀ ਲੜ ਲੈਂਦੇ ਮਿਲ ਕੇ ਤੁਸੀਂ ਦੋਨੋਂ ਜਣੇ।
ਨਹੀਂ ਜੀ, ਨਹੀਂ, ਜੋ ਪਾਰਟੀ ਦਾ ਅਲੱਗ ਜਿੱਦਾਂ ਉੱਦਾਂ ਹੀ।
ਵੈਸੇ ਮੈਂ ਕਈ ਸੀਟਾਂ ਤੇ ਇਕੱਠਾ ਗੱਠਜੋੜ ਵੀ ਹੋਇਆ, ਜਿਵੇਂ ਸਹੌੜਾਂ ਦੀ ਗੱਲ ਕਰੀਏ, ਤਿੰਨ ਪਾਰਟੀਆਂ ਇਕੱਠੇ ਇਲੈਕਸ਼ਨ ਲੜੇ ਨੇ।
ਨਹੀਂ, ਨਹੀਂ, ਇਹ ਮੰਨ ਲਓ ਇੱਥੇ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਡਿਊਟੀ ਲਾਈ ਸੀਗੀ, ਅਲੱਗ-ਅਲੱਗ ਇਲੈਕਸ਼ਨ ਹੋਣਾ ਹੈ ਜੀ।
ਕਿੱਥੇ ਹੇਰਾ ਫੇਰੀ ਹੋਈ ਤੁਹਾਨੂੰ ਲੱਗਦਾ?
ਹੇਰਾ ਫੇਰੀ ਸਰ ਉੱਥੇ ਅੰਦਰ ਹੀ ਹੋਈ ਹੈ ਜੀ।
ਹੂੰ
ਆਪਣੇ ਜਿਹੜੇ ਬਕਸੇ ਸੀਗੇ ਉਹਨਾਂ 'ਚ ਕਿਸੇ ਦੇ ਕੋਈ ਸੀਲ ਨਹੀਂ ਸੀ।
ਹੂੰ
ਹਾਂਜੀ ਹਾਂ, ਸਾਰੀਆਂ ਸੀਲਾਂ ਟੁੱਟੀਆਂ ਹੋਈਆਂ ਤੇ ਜੀ। ਮੰਨ ਲਓ ਸਵੇਰੇ ਜਦੋਂ ਆਪਾਂ 8:30 7:30 ਵਜੇ ਇਹਨਾਂ ਨੇ ਸਾਨੂੰ ਬੁਲਾਇਆ ਉੱਥੇ, ਤਾਂ ਸਾਨੂੰ ਤਾਂ ਬਾਹਰ ਹੀ ਮੰਨ ਲਓ ਜਿੰਨੇ ਵੀ ਹੋਰ ਪਾਰਟੀਆਂ ਦੇ ਮੰਨ ਲਓ ਉਮੀਦਵਾਰ ਸੀ ਬਾਹਰ ਖੜ੍ਹਾ ਤੇ, ਸਿਰਫ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅੰਦਰ ਗਏ ਆ ਜੀ।
ਹੂੰ ਹੂੰ
ਹਾਂਜੀ, ਵੋਟਰ ਦਾ ਫੋਨ ਕਰਕੇ ਇਹੀ ਕਹਿ ਰਹੇ ਕਿ ਅਸੀਂ ਮੰਨ ਲਓ ਤੁਹਾਨੂੰ ਵੋਟਾਂ ਪਾਈਆਂ ਵੀ ਉਹ ਵੋਟਾਂ ਗਈਆਂ ਕਿੱਥੇ ਫਿਰ?
ਕੀ ਕਹਿ ਰਹੇ ਵੋਟਰ ਫੋਨ ਕਰਕੇ? ਹੂੰ
ਮੰਨ ਕੇ ਚੱਲੋ ਮਸਤਗੜ੍ਹ ਤੋਂ ਆਪਾਂ ਨੂੰ 200-250 ਵੋਟ ਦਾ ਅਨੁਮਾਨ ਸੀ ਅਤੇ ਤੋਗਾ ਤੋਂ ਵੀ ਆਪਾਂ ਨੂੰ 200 ਵੋਟ ਦਾ ਅਨੁਮਾਨ ਸੀ ਅਤੇ ਆਪਣਾ ਹੋਰ ਵੀ ਮਤਲਬ ਚਾਹੜ ਮਾਜਰੇ ਲਾ ਲਓ ਜੀ, ਬਾਂਸੇਪੁਰ ਲਾ ਲਓ, ਸਾਰੇ ਮਤਲਬ ਸਾਰੇ ਪਿੰਡਾਂ 'ਚੋਂ ਵਧੀਆ ਆਪਾਂ ਨੂੰ ਪਿਆਰ ਮਿਲ ਰਿਹਾ ਸੀ ਵੋਟਾਂ 'ਚ ਜਦੋਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਸੀ।
ਹੂੰ ਹੂੰ ਹੂੰ
ਉਹ ਸਾਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋਇਆ ਜੀ, ਵੀ ਇਹਨਾਂ ਨੇ ਬਾਕਸ ਚੇਂਜ ਕਰਤੇ ਤਾਂ ਹੀ ਆਪਾਂ ਨੂੰ ਵੋਟਾਂ ਘੱਟ ਪਈਆਂ ਜੀ।
ਹਾਰ ਦਾ ਦੁੱਖ ਹੈ ਬਹੁਤ।
ਬਹੁਤ ਦੁੱਖ ਹੈ ਜੀ, ਹੁੰਦਾ ਹੀ ਹੈ ਜੀ ਦੁੱਖ ਤਾਂ ਜੀ ਫਿਰ।
ਹੂੰ
ਹਾਂਜੀ ਹਾਂ, ਮਿਹਨਤ ਬਹੁਤ ਕੀਤੀ ਹੋਈ ਸੀ, ਡੋਰ ਟੂ ਡੋਰ ਕੰਪੇਨਿੰਗ ਕਰੀ ਹੈ ਜੀ।
ਆਸ ਕਿੰਨੀ ਕੁ ਸੀ?
ਆਸ ਪੂਰੀ ਦੀ ਜੀ, ਆਪਾਂ ਨੂੰ 1500 ਵੋਟ ਦੀ ਆਸ ਸੀਗੀ ਆਪਾਂ ਨੂੰ।
ਹੂੰ ਹੂੰ
ਮੰਨ ਲਓ ਹੇਰਾ ਫੇਰੀ ਨਹੀਂ ਹਰਾਇਆ ਜੀ, ਵੈਸੇ ਨਹੀਂ ਹੈ, ਇੱਕ ਸਰਕਾਰ ਦੇ ਦਬਾਅ ਨੇ। ਇੱਕ ਹੋਰ ਦੇਖੋ ਜੀ ਤੁਸੀਂ ਗੱਲ, ਸਰਕਾਰ ਨੇ ਅਨਮੋਲ ਗਗਨ ਮਾਨ ਜੀ ਨੇ ਮੰਨ ਲਓ ਉੱਥੇ ਮੀਟਿੰਗ ਸੱਦੀ ਵੋਟਾਂ ਤੋਂ ਜਦੋਂ ਮੰਨ ਲਓ ਅਨਾਊਂਸ ਹੋਈਆਂ ਵੋਟਾਂ ਅਤੇ ਮਤਲਬ ਇਲੈਕਸ਼ਨ ਅਨਾਊਂਸ ਹੋਇਆ ਬਲੋਕ ਸੰਮਤੀ ਦਾ, ਸਾਰੇ ਸਰਪੰਚਾਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਦਾ ਸਾਥ ਦੇਣਾ ਹੈ, ਜੇ ਤੁਸੀਂ ਨਹੀਂ ਸਾਥ ਦੋਗੇ ਅਸੀਂ ਗਰਾਂਟਾਂ ਨਹੀਂ ਦਊਂਗੇ।
ਹਾਂ
ਇਹ ਮੰਨ ਲਓ ਸਰਪੰਚਾਂ ਦਾ ਕਹਿਣਾ ਹੈ ਜੀ ਸਾਰੇ ਪਿੰਡਾਂ ਦੇ।
ਤੁਹਾਡੇ ਕੋਲ ਤਾਂ ਕੋਈ ਸਬੂਤ ਨਹੀਂ?
ਸਬੂਤ ਹੈਗਾ ਹੈ ਜੀ।
ਨਹੀਂ, ਸਰਪੰਚ ਹੀ ਕਹਿ ਰਹੇ ਨਾ, ਮੂੰਹ ਜ਼ਬਾਨੀ।
ਸਰਪੰਚ ਹਾਂਜੀ ਹਾਂ ਕਹਿ ਰਹੇ ਹੈ, ਉਹ ਰਿਕਾਰਡਿੰਗ ਨਹੀਂ ਹੈ ਜੀ, ਬਾਕੀ ਰਿਕਾਰਡਿੰਗ ਹੈਗੀ ਵੀ ਹੈਗੀ, ਇੱਕ ਦੋ ਸਰਪੰਚਾਂ ਨੇ ਕਿਹਾ, ਇੱਕ ਦੋ ਮੰਨ ਲਓ ਹੈਗੀ ਰਿਕਾਰਡਿੰਗ ਆਪਣੇ ਕੋਲ।
ਉਹ ਤਾਂ ਕੋਈ ਰਿਕਾਰਡਿੰਗ ਨਹੀਂ ਕੁਛ ਨਹੀਂ। ਹੂੰ ਹੂੰ ਮਤਲਬ ਸਰਪੰਚਾਂ ਨੇ ਮਤਲਬ ਕਿ ਸਾਥ ਨਹੀਂ ਦਿੱਤਾ।
ਸਾਥ ਨਹੀਂ ਦਿਆ ਕਿਸੇ ਵੀ ਸਰਪੰਚ, ਕਿਸੇ ਵੀ ਪਿੰਡ ਦੇ ਸਰਪੰਚ ਨੇ ਆਪਣਾ ਸਾਥ ਨਹੀਂ ਦਿੱਤਾ ਜੀ, ਇੱਕ ਤਰਫਾ ਹੋ ਕੇ ਚੱਲੇ ਜੀ ਇਹ।
ਪਰ ਕਈ ਲੋਕਾਂ ਦਾ ਇਹ ਕਹਿਣਾ ਸੀ ਕਿ ਜਿਸ ਉਮੀਦਵਾਰ ਦੀ ਤੁਸੀਂ ਆਗੂ ਦੀ ਫੋਟੋ ਲਾ ਕੇ ਬੈਠੇ ਸੀ ਪੋਸਟਰ ਦੇ ਉੱਤੇ, ਕਿ ਉਹਨੂੰ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਕਿ ਇਹਦੇ ਤੇ ਤਾਂ ਪਹਿਲਾਂ ਹੀ ਕਾਫੀ ਰੌਲਾ ਚੱਲਦਾ।
ਨਹੀਂ ਜੀ ਨਹੀਂ, ਸੰਗਾਲਾਂ 'ਚ ਕਹਿੰਦੇ ਸੀ ਮੈਨੂੰ ਸਭ ਤੋਂ ਜ਼ਿਆਦਾ ਵੋਟ ਸੰਗਾਲਾਂ ਤੋਂ ਪਈ ਹੈ ਜੀ, ਸਿਰਫ ਸੰਗਾਲਾਂ ਤੋਂ ਆਵਾਜ਼ ਉੱਠੀ ਸੀ ਇਹ।
ਹੂੰ ਹੂੰ ਹੂੰ
ਉਹ ਉਮੀਦਵਾਰ ਮੰਨ ਲਓ ਬਹੁਤ ਵਧੀਆ ਬੰਦੇ ਆ ਜੀ, ਇੱਦਾਂ ਦੀ ਗੱਲ ਨਹੀਂ ਹੈ, ਮੰਨ ਲਓ ਸੇਵਾ ਵੀ ਕਰਦੇ ਹੈ।
ਹੂੰ
ਤੁਸੀਂ ਉਹਨਾਂ ਦੇ ਆਪਣੇ ਉੱਥੇ ਆਪਣਾ ਜੈਂਤੀ ਦੇਵੀ ਤੋਂ ਉਹਨਾਂ ਨੇ ਉਮੀਦਵਾਰ ਖੜ੍ਹਾਇਆ ਸੀ, ਉਹ ਜਿੱਤਿਆ, ਉਹ ਕਿਉਂ ਜਿੱਤਿਆ ਜੀ ਫਿਰ?
ਹੂੰ ਉੱਥੇ ਨਹੀਂ ਹੇਰਾ ਫੇਰੀ ਹੋਈ?
ਜੇ ਉਹਨਾਂ ਦੀ ਫੇਸ ਵੈਲਿਊ ਠੀਕ ਹੈ ਤਾਂ ਹੀ। ਉੱਥੇ ਹੁਣ ਕੀ ਕਹਿ ਸਕਦੇ ਹਾਂ ਜੀ, ਆਪਣੇ ਮੰਨ ਲਓ ਮੇਨ ਅਨਮੋਲ ਗਗਨ ਮਾਨ ਜੀ ਦਾ ਧਿਆਨ ਸਿਰਫ ਦੋ ਸੀਟਾਂ 'ਤੇ ਸੀ, ਇੱਕ ਪੜੌਲ ਜ਼ੋਨ ਤੋਂ ਜੀ, ਇੱਕ ਤੀੜੇ ਜ਼ੋਨ ਤੋਂ ਜੀ। ਜਿਹੜਾ ਆਪਾਂ
ਇਹ ਕਾਰਨ ਕੀ ਹੈ ਕਿ ਇੱਥੇ ਬਹੁਤ ਵਧੀਆ ਬੰਦੇ ਰਹਿੰਦੇ ਕਿ ਉੱਧਰ ਕੁਛ ਬੰਦੇ ਹੀ ਨਹੀਂ?
ਨਹੀਂ, ਇਹਨਾਂ ਦੀ ਨੇੜਤਾ ਸੀ ਨਾ ਜੀ ਮਨਮੋਹਨ ਸਿੰਘ ਜੀ ਦੀ, ਮਨਮੋਹਨ ਗਗਨ ਮਾਨ ਜੀ ਨਾਲ, ਕਿਉਂਕਿ ਜਦੋਂ ਪਿੰਡ 'ਚ ਆਉਂਦੀ ਸੀ, ਇੱਕ ਹੁੰਦਾ ਹੈ ਜੀ ਕਿ ਜਦੋਂ ਮੰਨ ਲਓ ਜਿੱਤਿਆ ਹੋਇਆ ਨੁਮਾਇੰਦਾ ਪਿੰਡ ਦੀ ਕਿਤੇ ਸਾਂਝੀ ਜਗ੍ਹਾ 'ਤੇ ਆਉਂਦਾ ਏ, ਪਰ ਬੀਬੀ ਅਨਮੋਲ ਗਗਨ ਮਾਨ ਜੀ ਉਹਦੇ ਘਰ ਤੋਂ ਆ ਕੇ ਮੁੜ ਜਾਂਦੇ ਸੀ ਜੀ ਤੀੜੇ ਤੋਂ।
ਹੂੰ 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 ਅੱਛਾ।
ਹਾਂਜੀ ਹਾਂ, ਮੰਨ ਲਓ ਕਿਸੇ ਵਿਚਰੇ ਨਹੀਂ ਹੈਗੇ ਲੋਕਾਂ 'ਚ, ਤਾਂ ਹੀ ਕਰਕੇ ਦੇਖ ਲਓ ਆਪਾਂ ਤੀੜੇ ਤੋਂ ਇਹਨਾਂ ਤੋਂ ਆਪਾਂ ਨੇ ਵਧੀਆ ਟੱਕਰ ਦਈ ਹੈ ਜੀ ਇਹਨਾਂ ਨੂੰ ਤੀੜੇ ਤੋਂ।
ਹੂੰ ਪਹਿਲੀ ਵਾਰ ਚੋਣ ਲੜੀ ਸੀ?
ਪਹਿਲੀ ਵਾਰ ਚੋਣ ਲੜੇ ਜੀ, ਹਾਂਜੀ।
ਪਹਿਲੀ ਵਾਰੀ ਹਾਰ ਹੋ ਗਈ।
ਹਾਰ ਹੋ ਗਈ ਹਾਂਜੀ।
ਅੱਗੇ ਇਲੈਕਸ਼ਨ ਲੜੂੰਗੇ?
ਲੜੂੰਗੇ ਹਾਂਜੀ ਹਾਂ, ਡਟ ਕੇ ਲੜੂੰਗੇ ਹਾਂਜੀ।
ਇਹ ਧੱਕੇ ਦੇ ਖਿਲਾਫ ਹੁਣ ਕਿੱਥੇ ਜਾ ਰਹੇ ਹੋ?
ਧੱਕੇ ਦੇ ਖਿਲਾਫ ਹੁਣ ਜਿੱਦਾਂ ਹਾਈ ਕਮਾਨ ਆਪਣੀ ਡਿਊਟੀ ਲਾਊਂਗਾ, ਉਹਨਾਂ ਨੇ ਸਿਰਫ ਅੱਜ ਦੀ ਕਿਹਾ ਸੀ ਕਿ ਪ੍ਰੈਸ ਕਾਨਫਰੰਸ ਕਰਕੇ ਆਪਣੇ ਵਿਚਾਰ ਲੋਕਾਂ ਤੱਕ ਪਹੁੰਚਾਓ, ਬਾਕੀ ਜੋ ਹਾਈ ਕਮਾਂਡ ਦਾ ਹੁਕਮ ਹੋਊਗਾ ਉਹਦੇ।
ਤੁਸੀਂ ਤਾਂ ਪ੍ਰੈਸ ਕਾਨਫਰੰਸਾਂ ਕਰਤੀਆਂ ਦੋਨਾਂ ਨੇ, ਪਰ ਤੁਹਾਡੇ ਲੀਡਰ ਚੁੱਪ ਨੇ। ਲੀਡਰ ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ ਕਿ ਭਾਈ ਹਾਂ, ਸਾਡੇ ਧੱਕਾ ਹੋ ਗਿਆ।
ਉਹ ਹਲੇ ਉੱਧਰ ਬਿਜ਼ੀ ਹੈ ਨਾ ਜੀ, ਆਪਣੀਆਂ ਵੀ ਕਾਫੀ ਸੀਟਾਂ ਨਿਕਲੀਆਂ ਜੀ। ਤੀੜੇ ਆਪਣਾ ਮਾਜਰੀ ਅਤੇ ਖਰੜ ਜ਼ੋਨ ਤੋਂ ਜੀ ਆਪਣੀਆਂ ਅੱਠ ਅੱਠ ਸੀਟਾਂ 'ਤੇ ਆਪਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਜੀ। ਉਹ ਉੱਧਰ ਬਿਜ਼ੀ ਹੈ ਜੀ, ਉਸ ਤੋਂ ਬਾਅਦ ਜਦੋਂ ਫ੍ਰੀ ਹੁੰਦੇ ਆ, ਉਸ ਤੋਂ ਬਾਅਦ ਉਹ ਵੀ ਕਰਨਗੇ ਜੀ ਇਹ ਮੁੱਦਾ ਉਠਾਉਣ।
ਹਾਈ ਕੋਰਟ ਦਾ ਰੁਖ ਅਪਣਾਉਂਗੇ?
ਹਾਂ ਉਹ
ਦੁਬਾਰੇ ਗਿਣਤੀ, ਤੁਹਾਨੂੰ ਲੱਗਦਾ ਦੁਬਾਰੇ ਗਿਣਤੀ ਹੋਏ ਸਾਰੀ ਚੀਜ਼ਾਂ ਦੀ?
ਹਾਂਜੀ ਹਾਂ, ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ, ਮੰਨ ਲਓ ਆਪਾਂ ਲਿਖਿਆ ਹੋਇਆ ਸੀਗਾ ਜਿਹੜੇ ਜਿਹੜੇ ਨੰਬਰਿੰਗ ਸੀਗੀ ਇਹਨਾਂ ਦੀ ਵੋਟਰਾਂ ਦੀ, ਉਹਦੇ ਉਹ ਮੰਨ ਲਓ ਉੱਥੇ ਦੇਖਿਆ ਆਪਾਂ ਨੇ, ਉਹ ਹੇਰਾਫੇਰੀ ਕਰਕੇ ਇਹਨਾਂ ਨੇ ਪਰਚੀਆਂ ਹੋਰੇ ਪਾਈਆਂ ਹੋਈਆਂ ਸੀ ਵਿੱਚ ਕੁਛ।
ਫਿਰ ਜੇ ਹੁਣ ਪਰਚੀਆਂ ਹੋਰ ਪਾਤੀਆਂ, ਬਾਕਸ ਬਦਲਤੇ, ਫਿਰ ਕੱਲ੍ਹ ਨੂੰ ਹਾਈ ਕੋਰਟ ਦੇ ਵਿੱਚ ਹੀ ਮੰਨ ਲਓ ਗਿਣਤੀ ਹੁੰਦੀ ਹੈ, ਬਾਕਸ ਤਾਂ ਉਹੀ ਰਹਿਣਗੇ, ਬਾਕਸ ਤਾਂ ਹੀ ਉਹ ਤੁਹਾਡੇ ਪਹਿਲਾਂ ਵਾਲੇ ਆਉਣਗੇ।
ਹਾਂਜੀ। ਨਹੀਂ, ਉਹ ਫਿਰ ਜਦੋਂ ਮੰਨ ਲਓ ਇਹ ਦੇਖਿਆ ਜਾਊਗਾ, ਉਹ ਦੇਖੂਗਾ ਹੀ ਹਾਈ ਕੋਰਟ ਵੀ ਜਿੱਤ ਉਹ ਵੀਡੀਓਗ੍ਰਾਫੀ ਚੈੱਕ ਕਰੂਗਾ ਜੀ ਵੀ ਕਿਸ ਤਰ੍ਹਾਂ ਮਤਲਬ ਕੀ ਸਿਸਟਮ ਹੋਇਆ ਹੈ ਜੀ।
ਜਦੋਂ ਵੀਡੀਓਗ੍ਰਾਫੀ, ਜਦੋਂ ਕੌਣ ਕੌਣ ਮੌਕੇ 'ਤੇ ਮੌਜੂਦ ਸੀ।
ਸਾਨੂੰ ਇਹੀ ਹੈ ਕਿ ਆਪਣੇ ਨਾਲ ਧੱਕਾ ਹੋਇਆ ਜੀ। ਪਹਿਲਾਂ ਮੰਨ ਲਓ ਇਹਨਾਂ ਨੇ ਸਰਪੰਚਾਂ ਦੇ ਦਬਾਅ ਬਣਾ ਕੇ ਜੀ ਧੱਕਾ ਕਰਿਆ, ਉਸ ਤੋਂ ਬਾਅਦ ਬਾਕਸਾਂ 'ਚ ਧੱਕਾ ਹੋਇਆ ਜੀ ਆਪਣੇ ਨਾਲ। ਹਾਂਜੀ ਹਾਂ।
ਠੀਕ ਹੈ, ਬਿਲਕੁਲ। ਦੇਖੋ ਕਿ ਹਾਰੇ ਉਮੀਦਵਾਰ ਹਮੇਸ਼ਾ ਇਸ ਤਰੀਕੇ ਦੀ ਗੱਲ ਜ਼ਰੂਰ ਰੱਖਦੇ ਨੇ ਕਿ ਸਾਡੇ ਨਾਲ ਧੱਕਾ ਹੋਇਆ, ਸਰਕਾਰ ਵੱਲੋਂ ਧੱਕਾ ਕੀਤਾ ਗਿਆ, ਪਰ ਸਰਕਾਰ ਵੱਲੋਂ ਦਾਅਵੇ ਨੇ ਕਿ ਅਸੀਂ ਵਿਕਾਸ ਕੀਤਾ ਹੈ, ਵਿਕਾਸ ਦੇ ਨਾਮ ਨੂੰ ਵੋਟਾਂ ਪਈਆਂ ਨੇ। ਪਰ ਇਸ ਵਾਸਤੇ ਇਨਕੁਆਇਰੀ ਦਾ ਵਿਸ਼ਾ ਹੈ, ਤਾਂ ਇਹਨਾਂ ਨੂੰ ਦੱਸਿਆ ਕਿ ਸਾਡੀ ਸੀਨੀਅਰ ਲੀਡਰਸ਼ਿਪ ਹੁਣ ਹਾਈ ਕੋਰਟ ਦਾ ਰੁਖ ਬਣਾ ਸਕਦੀ ਹੈ। ਸਾਡੀ ਸੀਟਾਂ ਦੇ ਉੱਤੇ ਜਿਸ ਤਰੀਕੇ ਨਾਲ ਹੇਰਾਫੇਰੀ ਹੋਈ ਹੈ, ਤਾਂ ਪੂਰੀ ਗਿਣਤੀ ਦੁਬਾਰੇ ਹੋਣੀ ਚਾਹੀਦੀ ਹੈ, ਪੂਰੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਵੱਡੇ ਇਲਜ਼ਾਮ ਲਾਏ ਨੇ ਕਿ ਬਾਕਸ ਬਦਲ ਦਿੱਤੇ, ਦੂਜੇ ਪਾਸੇ ਵਿੱਚ ਜਿਹੜੇ ਵੋਟਰਾਂ ਦੀਆਂ ਪਰਚੀਆਂ ਸੀ ਉਹ ਬਦਲ ਦਿੱਤੀਆਂ, ਸਾਰਾ ਕੁਛ ਮਤਲਬ ਕਿ ਹੇਰਾਫੇਰੀ ਹੋਈ ਹੈ। ਪਰ ਸਵਾਲ ਇੱਥੇ ਵੀ ਖੜ੍ਹੇ ਨੇ ਕਿ ਉਸ ਸਮੇਂ ਇਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਆਵਾਜ਼ ਕਿਉਂ ਚੁੱਕੀ ਗਈ, ਹੁਣ ਕਿਉਂ ਲੋਕਾਂ ਵਿੱਚ ਆਪਣੀ ਗੱਲ ਰੱਖੀ ਜਾ ਰਹੀ ਹੈ? ਸਾਰੀ ਚੀਜ਼ ਇਹਨਾਂ ਨੇ ਖੋਲ੍ਹ ਕੇ ਰੱਖੀ ਹੈ। ਪਰ ਹਾਈ ਕੋਰਟ ਅਗਰ ਪਹੁੰਚਦੇ ਨੇ, ਉਸ ਤੋਂ ਬਾਅਦ ਕੀ ਗਿਣਤੀ ਦੁਬਾਰੇ ਹੋਏਗੀ, ਕਿ ਇਸ ਸੀਟ ਦੇ ਉੱਤੇ ਕਿਤੇ ਦਾ ਰਿਜ਼ਲਟ ਕੁਛ ਹੋਰ ਆ ਸਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾ ਗੁਰਜੋਤ ਦੇ ਨਾਲ ਹਰਤੇਜ ਸਿੰਘ।